ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੂ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲਿਹੋ ਪ੍ਰਭ ਕਥਾ ਸੁਧਾਰੀ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਮਾਨਚੈਸਟਰ ਯੂਕੇ ਦੀ ਧਰਤੀ ਤੇ ਸਜੇ ਹੋਏ ਪਾਵਨ ਦੀਵਾਨਾਂ ਦੀ ਹਾਜ਼ਰੀ ਭਰ ਆਪਣੇ ਸਮੇਂ ਆਪਣੇ ਸੁਆਸਾਂ ਨੂੰ ਸਫਲਾ ਕਰ ਰਹੇ ਗੁਰੂ ਪਿਆਰਿਓ, ਗੁਰੂ ਬਖਸ਼ੀ ਫਤਿਹ ਪ੍ਰਵਾਨੋ ਜੀ। ਕੋਈ ਵੀ ਰਸਨਾ ਵਿਰਬੀ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭੀ ਸੰਗਤਾਂ ਨੂੰ ਭਲੀ ਪ੍ਰਕਾਰ ਵਿਦਤ ਹੈ ਕਿ ਇਹ ਪੰਜਵਾਂ ਸਾਲਾਨਾ ਗੁਰਮਤਿ ਸਮਾਗਮ ਜੋ ਕਿ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹਾਦਤ ਦਿਵਸ ਨੂੰ ਔਰ ਸਤਿਗੁਰੂ ਮਹਾਰਾਜ ਜੀ ਦੇ ਤਿੰਨ ਅਨਿੰਨ ਸਿੱਖ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ ਅਤੇ ਭਾਈ ਸਾਹਿਬ ਭਾਈ ਦਇਆਲਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹਨ, ਜੋ ਕਿ ਸਿੱਖ ਪੰਥ ਸ਼ਤਾਬਦੀ ਦੇ ਰੂਪ ਦੇ ਵਿੱਚ ਥਾਂ ਪੁਰ ਥਾਂ ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤ ਵਸਦੀ ਹੈ ਮਨਾਇਆ ਜਾ ਰਿਹਾ ਹੈ। ਚਾਰ ਰੋਜ਼ਾ ਇਹ ਗੁਰਮਤਿ ਸਮਾਗਮ ਸੱਤ ਤਰੀਕ ਨੂੰ ਆਰੰਭ ਹੋਏ ਸਨ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮਿਹਰਾਮਤ ਕਿਰਪਾ ਹੋਈ, ਅੱਜ ਚੌਥਾ ਦਿਨ ਹੈ, ਸੰਪੂਰਨਤਾਈ ਹੈ। ਸੰਧਿਆ ਵੇਲੇ ਦੇ ਦੀਵਾਨ ਸਜੇ ਨੇ। ਆਪ ਸੰਗਤਾਂ ਨੇ ਸੋਦਾਰ ਰਹਿਰਾਸ ਸਾਹਿਬ ਜੀ ਦੇ ਪਾਠ ਸਰਵਣ ਕੀਤੇ, ਅਰਦਾਸ ਵਿੱਚ ਹਾਜ਼ਰੀ ਭਰੀ, ਮੁੱਖ ਵਾਕ ਸਰਵਣ ਕੀਤਾ। ਉਪਰੰਤ ਅਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀ ਨਗਰ ਵਾਲੇ, ਤਿੰਨਾਂ ਦੇ ਵੱਲੋਂ ਆਪ ਸੰਗਤਾਂ ਨੂੰ ਗੁਰਬਾਣੀ ਕੀਰਤਨ ਸਰਵਣ ਕਰਵਾ ਗੁਰੂ ਚਰਨਾਂ ਦੇ ਨਾਲ ਜੋੜਿਆ ਗਿਆ। ਕੁਝ ਕੋ ਬੇਨਤੀਆਂ ਕਰਕੇ, ਸਮਾਂ ਸੀਮਤ ਹੈ, ਮੈਂ ਗੁਰਮਤਿ ਵਿਚਾਰ ਦੀ ਸਾਂਝ ਪਾਉਣੀ ਹੈ। ਕੱਲ ਵੀਰਾਂ ਨੇ ਹੁਕਮ ਕੀਤਾ ਸੀ ਕਿ ਵਿਸ਼ਾ ਰੱਖਿਓ ਇੱਕ ਹਉਮੈ ਦਾ ਤੇ ਨਾਲ ਹੀ ਮਾਤਾ ਪਿਤਾ ਦੇ ਸਤਿਕਾਰ ਦਾ, ਤੇ ਨਾਲ ਹੁਣ ਹੁਕਮ ਹੋਇਆ ਹੈ ਕਿ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਸ਼ਲੋਕਾਂ ਦਾ। ਮੈਂ ਤਿੰਨਾਂ ਨੂੰ ਮਿਕਸ ਕਰਕੇ ਇੱਕ ਵਿਸ਼ੇ ਤੇ ਆਵਾਂਗਾ, ਜਿਸ ਨਾਲ ਸੰਗਤ ਜੀ ਉਹ ਕੋਸ਼ਿਸ਼ ਕਰਾਂਗੇ ਕਿ ਸਾਨੂੰ ਕੋਈ ਜੁਗਤ ਮਿਲ ਜਾਵੇ ਤੇ ਸਾਡਾ ਜੀਵਨ ਸਫਲ ਹੋ ਜਾਵੇ। ਸੰਗਤ ਜੀ, ਦੋ ਹਜ਼ਾਰ ਅਠਾਰਾਂ ਤੋਂ ਇਹ ਗੁਰਮਤਿ ਸਮਾਗਮ ਚੱਲੇ ਨੇ। ਦੋ ਹਜ਼ਾਰ ਉੱਨੀ ਤੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੀ ਅਗਵਾਈ ਦੇ ਵਿੱਚ, ਉਦੋਂ ਦਾਸਰਾ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਵਿਖੇ ਪੰਜ ਪਿਆਰਾ ਸੀ। ਤੇ ਸੰਗਤ ਜੀ ਉਹ ਨਾਲ ਅਤੀ ਸਤਿਕਾਰਯੋਗ ਸਾਥੀ ਸਾਡੇ ਰਾਗੀ ਭਾਈ ਹਾਕਮ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇਹ ਉਦਮ ਕੀਤਾ ਗਿਆ ਕਿ ਜਿੱਥੇ ਆਪਾਂ ਗੁਰਮਤਿ ਸਮਾਗਮ ਕਰਵਾਉਣੇ ਨੇ, ਇਹ ਇਕੱਲੇ ਸਮਾਗਮਾਂ ਤੱਕ ਹੀ ਸੀਮਤ ਨਾ ਰਹੀਏ, ਕੋਈ ਆਊਟਪੁੱਟ ਵੀ ਵੇਖੀਏ, ਇਹਦੇ ਵਿੱਚੋਂ ਸਾਨੂੰ ਝਾੜ ਕੀ ਮਿਲਦਾ ਜੀ, ਲਾਭ ਕੀ ਹੁੰਦਾ ਜੀ। ਦੋ ਹਜ਼ਾਰ ਉੱਨੀ ਤੋਂ ਨਿਰੰਤਰ ਵਿੱਚ ਕੋਵਿਡ ਆ ਗਿਆ, ਹਰ ਸਮਾਗਮ ਦੇ ਨਾਲ ਅੰਮ੍ਰਿਤ ਸੰਚਾਰ ਹੁੰਦਾ ਹੈ, ਹਰ ਸਮਾਗਮ ਦੇ ਨਾਲ ਅਖੀਰਲੇ ਦਿਨ। ਔਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮਿਹਰਾਮਤ ਨਦਰੇ ਰਹਿਮਤ ਕਹਿ ਲਓ, ਹਰ ਵਾਰ ਜਿਹੜੀ ਅੰਮ੍ਰਿਤ ਅਵਲਾਖੀਆਂ ਦੀ ਗਿਣਤੀ ਹੈ ਨਾ, ਉਹ ਵੱਧਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਮਿਹਰਾਮਤ ਬਖਸ਼ਿਸ਼ ਕਿਰਪਾ ਹੋਈ, ਅੱਜ ਵੀ ਬੱਤੀ ਪ੍ਰਾਣੀ ਗੁਰੂ ਵਾਲੇ ਬਣੇ ਨੇ। ਕਹਿਣ ਤੋਂ ਭਾਵ ਕਿ ਬੱਤੀਆਂ ਦਾ ਅੱਜ ਗੁਰੂ ਦੇ ਘਰ ਦੇ ਵਿੱਚ ਜਨਮ ਹੋਇਆ ਜੇ, ਗੁਰੂ ਦੇ ਘਰ ਦੇ ਵਿੱਚ। ਬੜਭਾਗੇ ਨੇ ਉਹ ਜਿਨ੍ਹਾਂ ਨੇ ਅੰਮ੍ਰਿਤ ਦੀ ਦਾਤ ਲਈ, ਬੜਭਾਗੇ ਨੇ ਉਹ ਜਿਨ੍ਹਾਂ ਨੇ ਇਹਨਾਂ ਚਾਰ ਰੋਜ਼ਾ ਗੁਰਮਤਿ ਸਮਾਗਮਾਂ ਦੇ ਵਿੱਚ ਤਨ ਮਨ ਧਨ ਕਰਕੇ, ਕਈ ਵਾਰ ਤਨ ਤੇ ਮਨ ਆ ਜਾਂਦਾ, ਮਨ ਰੱਖਣਾ ਵੈਸੇ ਬਹੁਤ ਔਖਾ ਜੇ, ਤੇ ਧਨ ਦੀ ਵੀ ਜ਼ਰੂਰਤ ਬਹੁਤ ਪੈਂਦੀ ਹੈ। ਇਹ ਤੁਹਾਡਾ ਸਹਿਯੋਗ ਹੈ, ਅਤੀ ਸਤਿਕਾਰਯੋਗ। ਇਸ ਟੀਮ ਦੇ ਬਜ਼ੁਰਗ ਗਿਆਨੀ ਅਮਰੀਕ ਸਿੰਘ ਜੀ ਤੇ ਤੁਸੀਂ ਸਾਰੀਆਂ ਸੰਗਤਾਂ ਨੇ, ਵੀਰਾਂ ਨੇ, ਭਾਈ ਪ੍ਰਭਜੋਤ ਸਿੰਘ ਜੀ ਪੇਲੀਆ, ਜਿਨ੍ਹਾਂ ਨੂੰ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਹੋਈ ਹੈ, ਜੋ ਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅਨਿੰਨ ਪਿਆਰੇ ਸਿੱਖ ਭਾਈ ਸਾਹਿਬ ਭਾਈ ਮੱਖਣ ਸ਼ਾਹ ਜੀ ਲੁਬਾਣਾ, ਤਿਨਾਂ ਦੀ ਅੰਸ਼ ਵੰਸ਼ ਵਿੱਚੋਂ ਭਾਈ ਸਾਹਿਬ ਜੀ ਨੇ, ਭਾਈ ਸਾਹਿਬ ਜੀ ਦਾ ਪਰਿਵਾਰ ਹੈ। ਆਪ ਜੀ ਨੇ ਉਹਨਾਂ ਨੂੰ ਜ਼ਿੰਮੇਵਾਰੀ ਵੱਡੀ ਦਿੱਤੀ ਹੋਈ ਹੈ। ਨਾਲ ਸਾਡੇ ਵੀਰ ਜੀ ਰਛਪਾਲ ਸਿੰਘ ਜੀ, ਜਸਪਾਲ ਸਿੰਘ ਜੀ, ਭਾਈ ਬਚਨ ਸਿੰਘ ਜੀ, ਭਾਈ ਹਰਪਾਲ ਸਿੰਘ ਜੀ, ਇਹ ਸਾਰੇ ਵੀਰ ਸਰਬਜੋਤ ਸਿੰਘ ਜੀ, ਹਰਵਿੰਦਰ ਸਿੰਘ ਜੀ, ਆਪ ਸੰਗਤਾਂ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਸਦਕਾ ਸਹਿਯੋਗ ਕਰ ਰਹੇ ਹੋ। ਉੱਥੇ ਨਿਰੰਤਰ ਉੱਨੀ ਤੋਂ ਹੁਣ ਤੱਕ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੋਂ ਅਤੀ ਸਤਿਕਾਰਯੋਗ ਪੰਜ ਪਿਆਰੇ ਸਾਹਿਬਾਨ ਵੀ ਅੰਮ੍ਰਿਤ ਅਭਿਲਾਖੀ ਸੰਗਤਾਂ ਦੇ ਲਈ ਖੰਡੇ ਵਾਟੇ ਦਾ ਅੰਮ੍ਰਿਤ ਤਿਆਰ ਕਰਨ ਦੇ ਲਈ ਪਹੁੰਚਦੇ ਨੇ। ਕੋਟਾਨ ਕੋਟ ਸ਼ੁਕਰ ਧੰਨਵਾਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ। ਮੈਂ ਬੇਨਤੀ ਕਰਾਂ, ਵੀਰਾਂ ਨੇ ਹੁਕਮ ਕੀਤਾ ਸੀ ਹਉਮੈ ਮਾਤਾ ਪਿਤਾ ਦੀ ਸੇਵਾ, ਤੇ ਅੱਜ ਹੁਕਮ ਹੋ ਗਿਆ ਸੰਗਤ ਜੀ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਿਹ ਬਿਧ ਜਲ ਕਉ ਮੀਨ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ ਪਾਵਨ ਬਚਨ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਸੇਧ ਦਿੰਦੇ ਨੇ, ਐ ਗੁਰਸਿੱਖਾ, ਜੇ ਪ੍ਰਮਾਤਮਾ ਵਾਹਿਗੁਰੂ ਜੀ ਦਾ ਗੁਣਗਾਨ ਨਾ ਕੀਤਾ, ਭਾਵ ਸਿਮਰਨ ਭਜਨ ਬੰਦਗੀ ਨਾ ਕੀਤੀ, ਇਹ ਜਨਮ ਅਕਾਰਥ ਚਲਿਆ ਜਾਵੇਗਾ, ਨਿਸ਼ਫਲ ਹੋ ਜਾਵੇਗਾ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਬਾਣੀ, ਇਕੱਲਾ ਰਾਗ ਜਿਸ ਵਿੱਚ ਮਹਾਰਾਜ ਜੀਆਂ ਦੀ ਬਾਣੀ ਹੈ ਜੈ ਜਾਵੰਤੀ, ਜੋ ਕਿ ਦਮਦਮੀ ਬੀੜ ਦੇ ਵਿੱਚ ਇਹ ਰਾਗ ਹੈ, ਕਰਤਾਰਪੁਰ ਸਾਹਿਬ ਵਾਲੀ ਬੀੜ ਦੇ ਵਿੱਚ ਇਹ ਰਾਗ ਨਹੀਂ ਜੀ, ਕਿਉਂਕਿ ਦਸਵੇਂ ਪਾਤਸ਼ਾਹ ਮਹਾਰਾਜ ਜੀਆਂ ਨੇ ਸੰਪੂਰਨਤਾਈ ਦੇ ਵੇਲੇ ਨੌਵੇਂ ਪਾਤਸ਼ਾਹ ਜੀ ਦੀ ਬਾਣੀ ਦਰਜ ਕੀਤੀ, ਲਿਖਵਾਈ। ਪਾਤਸ਼ਾਹ ਜੀ ਕਹਿੰਦੇ ਨੇ, ਸਮਝਾਉਂਦੇ ਨੇ, ਬੀਤ ਜਹੈ ਬੀਤ ਜਹੈ ਜਨਮ ਅਕਾਜ ਰੇ। ਇਹ ਸਾਡੀ ਜ਼ਿੰਦਗੀ ਵਿਅਰਥ ਚਲੀ ਜਾ ਰਹੀ ਹੈ, ਅਕਾਜ ਬਿਨਾਂ ਕੰਮ ਤੋਂ ਨਿਸ਼ਫਲ ਜਾਈ ਜਾ ਰਹੀ ਹੈ। ਤੇ ਸਾਡਾ ਕੰਮ ਕੀ ਹੈ? RAM ਭਜ, RAM ਭਜ, ਇਹ ਹੈ ਤੇਰਾ ਕਾਜ ਹੈ। ਇਸ ਕੰਮ ਦੇ ਲਈ ਅਸੀਂ ਇਸ ਸੰਸਾਰ ਉੱਤੇ ਆਏ ਹੋਏ ਹਾਂ। ਹੁਣ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਪੁੱਛੀਏ, ਮਹਾਰਾਜ ਜੀ, ਅਸਲ ਮਾਇਨਿਆਂ ਦੇ ਵਿੱਚ ਸਿਮਰਨ ਭਜਨ ਬੰਦਗੀ ਹੈ ਕੀ ਹੈ? ਫਿਰ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਗੁਰਸਿੱਖਾ, ਸਮਾਜ ਵਿੱਚ ਰਹਿੰਦਿਆਂ ਆਪਣੇ ਹਰ ਪ੍ਰਕਾਰ ਦੇ ਫਰਜ਼ ਦੀ ਪੂਰਤੀ ਕਰਦੇ ਆ ਘਰ ਵਿੱਚ ਰਹਿਣਾ, ਪ੍ਰਮਾਤਮਾ ਦੇ ਚਰਨਾਂ ਦੇ ਨਾਲ ਜੁੜਨਾ, ਗੁਰੂ ਦੇ ਕਹੇ ਦੇ ਅਨੁਸਾਰ ਜ਼ਿੰਦਗੀ ਦਾ ਨਿਰਵਾਹ ਕਰਨਾ ਹੈ, ਭਾਵ ਜ਼ਿੰਦਗੀ ਬਿਤਾਉਣੀ ਹੈ।
ਜੇ ਗੁਰੂ ਦਾ ਕਹਿਣਾ ਨਾ ਮੰਨਿਆ, ਇੱਕ ਗੱਲ ਜ਼ਰੂਰ ਚੇਤਾ ਰੱਖਿਆ ਜੇ, ਬੇਸ਼ੱਕ ਅਸੀਂ ਆਪਣੇ ਆਪ ਨੂੰ ਸਿੱਖ ਅਖਵਾ ਲਈਏ, ਜੇ ਗੁਰੂ ਦੀ ਗੱਲ ਨਾ ਮੰਨੀ ਹੈ, ਜੰਮਣ ਮਰਨ ਦੇ ਚੱਕਰਾਂ ਦੇ ਵਿੱਚ ਪੈ ਜਾਵਾਂਗੇ। ਜੰਮਣ ਮਰਨ ਦੇ ਚੱਕਰਾਂ ਦੇ ਵਿੱਚ ਮਰਾਂਗੇ, ਜੰਮਾਂਗੇ, ਮਰਾਂਗੇ। ਚੁਰਾਸੀ ਲੱਖ ਜੂਨ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਖੀ ਹੈ, ਇਹ ਭੋਗਣੀ ਪਵੇਗੀ। ਹੁਣ ਸੰਗਤ ਜੀਓ, ਇੱਕ ਬੇਨਤੀ ਹੈ ਕਿ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਹਿ ਤਿੰਨ ਸੁਪੁੱਤਰ ਨੇ। ਤਿੰਨਾਂ ਦਾ ਜਿਹੜਾ ਬਾਣਾ ਉਹ ਇੱਕੋ ਜਿਹਾ ਹੈ, ਇੱਕੋ ਜਿਹਾ। ਸੰਗਤ ਜੀ, ਵੱਡੇ ਨੇ ਬਾਬਾ ਪ੍ਰਿਥੀ ਚੰਦ ਜੀ, ਛੋਟੇ ਨੇ ਬਾਬਾ ਮਹਾਦੇਵ ਜੀ, ਸਭ ਤੋਂ ਛੋਟੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ। ਤਿੰਨੋਂ ਗੁਰੂ ਘਰ ਦੇ ਵਿੱਚ ਰਹਿੰਦੇ ਨੇ। ਗੁਰਬਾਣੀ ਤਿੰਨਾਂ ਦੇ ਕੰਨਾਂ ਦੇ ਵਿੱਚ ਪੈਂਦੀ ਹੈ, ਤਿੰਨੋਂ ਗੁਰਬਾਣੀ ਪੜ੍ਹਦੇ ਨੇ ਔਰ ਤਿੰਨੋਂ ਸੇਵਾ ਕਰਦੇ ਨੇ। ਸਾਂਭ ਸੰਭਾਲ ਬਾਬਾ ਪ੍ਰਿਥੀ ਚੰਦ ਸਾਰਿਆਂ ਨਾਲੋਂ ਵੱਧ ਕਰਦਾ ਜੀ। ਤੇ ਬਾਣਾ ਧਾਰਮਿਕ ਹੈ, ਗੁਰਦੀਖਿਆ ਵੀ ਲਿੱਤੀ ਹੋਈ ਹੈ, ਇਹ ਵੀ ਗੱਲ ਚੇਤਾ ਰੱਖਿਆ ਜੀ। ਹੁਣ ਅਸਲ ਮਾਇਨਿਆਂ ਦੇ ਵਿੱਚ ਸਿਮਰਨ, ਭਜਨ, ਬੰਦਗੀ ਹੈ ਕੀ? ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਮੂਲ ਮੰਤਰ ਵਿੱਚ ਸਾਨੂੰ ਦਰਸਾਤਾ ਕਿ ਪ੍ਰਮਾਤਮਾ ਨਿਰਭਉ ਹੈ, ਨਿਰੰਕਾਰ ਹੈ, ਅਸੀਂ ਉਹਦੇ ਵਰਗੇ ਬਣਨਾ। ਇਹਨੂੰ ਜਪ ਕਰਕੇ ਭਾਵ ਜਪਣਾ ਕੀ ਹੈ? ਗੁਰੂ ਦੇ ਕਹੇ ਦੇ ਅਨੁਸਾਰ ਜ਼ਿੰਦਗੀ ਦਾ ਨਿਰਵਾਹ ਕਰਨਾ। ਗੁਰੂ ਕੀ ਕਹਿੰਦਾ? ਗੁਰੂ ਨੇ ਆਖਿਆ ਸੀ ਜਦੋਂ ਹਉਮੈ ਦੇ ਵਿੱਚ ਆ ਕਰਕੇ ਬਾਬਾ ਪ੍ਰਿਥੀ ਚੰਦ ਜੀ ਨੇ ਬੇਸ਼ੱਕ ਬਾਣਾ ਧਾਰਮਿਕ ਸੀ, ਹਉਮੈ ਵਿੱਚ ਆਇਆ, ਮਹਾਰਾਜ ਜੀ ਕੀ ਮਹਾਰਾਜ ਜੀ ਨੇ ਆਖਿਆ, ਚੌਥੇ ਪਾਤਸ਼ਾਹ ਜੀ ਨੇ, ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹਉ ਤਿਨ ਸਿਉ ਝਗਰਤ ਪਾਪ। ਕਹਿੰਦੇ ਮਾਪਿਆਂ ਦੇ ਨਾਲ ਝਗੜਾ ਕਰਨਾ ਪਾਪਾਂ ਦੀਆਂ ਪੰਡਾਂ ਸਿਰ ਦੇ ਉੱਤੇ ਚੁੱਕਣ ਦੇ ਤੋਲ ਹੈ, ਬੰਦਾ ਪਾਪੀ ਬਣਦਾ ਜੀ। ਬਾਣਾ ਧਾਰਮਿਕ ਸੀ, ਬਾਬਾ ਜੀ ਬਾਣੀ ਵੀ ਪੜ੍ਹਦੇ ਸਨ, ਪਰ ਸੰਗਤ ਜੀ ਉਹ ਉਸੇ ਘਰ ਦੇ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਵੀ ਨੇ। ਦੋਨੋਂ ਪੁੱਤਰ ਮੁਨਕਰ ਹੋ ਜਾਂਦੇ ਨੇ ਲਾਹੌਰ ਵਿਆਹ ਤੇ ਜਾਣ ਦੇ ਲਈ। ਫਿਰ ਤੀਜੇ ਨੂੰ ਮਾਤਾ ਨੇ ਆਖਿਆ, ਵੇਖੀਂ ਕਿਤੇ ਜੇ ਤੂੰ ਵੀ ਮੁਨਕਰ ਹੋ ਗਿਆ ਨਾ, ਗੁਰੂ ਪਿਤਾ ਨਾਰਾਜ਼ ਹੋਣਗੇ, ਉਹਨਾਂ ਨੂੰ ਦੁੱਖ ਲੱਗੇਗਾ।
ਸਤ ਵਚਨ ਆਖਿਆ ਜੇ। ਭੱਟ ਸਾਹਿਬਾਨ ਕਹਿੰਦੇ ਨੇ ਤੈ ਜਨਮਤ ਗੁਰਮਤ ਬ੍ਰਹਮ ਪਛਾਣਿਓ, ਜਨਮ ਤੋਂ ਹੀ। ਤੇ ਸੰਗਤ ਜੀ ਉਹ ਆਗਿਆ ਮੰਨੀ, ਫਿਰ ਹੁਕਮ ਮੰਨਿਆ ਹੋਵੇ ਪ੍ਰਵਾਨ। ਮਾਂ ਪਿਓ ਦਾ ਕਹਿਣਾ ਮੰਨਿਆ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ, ਗੁਰੂ ਪਿਤਾ ਗੁਰੂ ਹਰਗੋਬਿੰਦ ਮਹਾਰਾਜ ਜੀਆਂ ਦੇ ਸਾਹਮਣੇ ਬੈਠ ਜਾਂਦੇ ਨੇ। ਗੁਰੂ ਹੁਕਮ ਕਰੇ, ਗੁਰੂ ਪਿਤਾ ਹੁਕਮ ਕਰੇ, ਤਤ ਪਰ ਉਸੇ ਕਾਜ ਨੂੰ ਕਰਨ ਦੇ ਲਈ ਮੈਂ ਤਿਆਰ ਹਾਂ। ਅਸਲ ਵਿੱਚ ਸਿਮਰਨ ਦਾ, ਭਜਨ ਦਾ, ਬੰਦਗੀ ਦਾ ਇਹ ਮਤਲਬ ਹੈ। ਜਿਹੜੇ ਗੁਰੂ ਦੇ ਹੁਕਮ ਨੂੰ ਨਹੀਂ ਜੇ ਮੰਨਦੇ, ਬਾਣੀ ਪੜ੍ਹਦੇ ਨੇ, ਸਿਮਰਨ ਕਰਦੇ ਨੇ, ਦਾਨ ਕਰਦੇ ਨੇ, ਬੇਸ਼ੱਕ ਇਹ ਵੇਸ਼ ਧਾਰਮਿਕ ਹੈ, ਮੁਆਫ ਕਰਨਾ, ਬੇਸ਼ੱਕ ਉਹ ਅੰਮ੍ਰਿਤਧਾਰੀ, ਆਪਣੇ ਤੇ ਲਾਓ ਨਾ ਗੱਲ, ਆਪਾਂ ਕਿਸੇ ਨੂੰ ਕਿਉਂ ਆਖੀਏ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਜੇ ਗੁਰੂ ਦੀ ਗੱਲ ਨਾ ਮੰਨੀ, ਜਿਤਨੀ ਮਰਜ਼ੀ ਬਾਣੀ ਪੜ੍ਹ ਲਈ, ਜਿਤਨਾ ਮਰਜ਼ੀ ਤੂੰ ਸਾਖੀਆਂ ਸੁਣ ਲਈ, ਇਤਿਹਾਸ ਸਰਵਣ ਕਰ ਲਈ, ਤੂੰ ਤਪ ਕਰ ਲਈ, ਤੂੰ ਪੂਜਾ ਕਰ ਲਈ, ਤੂੰ ਜਾ ਕਰਕੇ ਸਰੋਵਰਾਂ ਦੇ ਇਸ਼ਨਾਨ ਕਰ ਲਈ, ਬੇਸ਼ੱਕ ਵਰਤ ਨੇਮ ਕਰ ਲਈ, ਤੂੰ ਦਾਨ ਕਰ ਲਈ, ਸਭ ਕੁਝ ਨਿਸ਼ਫਲ ਹੈ, ਨਿਸ਼ਫਲ। ਕਿਉਂ? ਉਹ ਗੁਰੂ ਤਾਂ ਕਹਿੰਦਾ ਜੇ ਮਾਪਿਆਂ ਦਾ ਸਤਿਕਾਰ ਕਰੋ। ਗੁਰੂ ਕਹਿੰਦਾ ਜੇ ਹਉਮੈ ਦੇ ਵਿੱਚ ਆ ਕਰਕੇ ਮਾਪਿਆਂ ਦਾ ਨਿਰਾਦਰ ਨਾ ਕਰੋ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ, ਮਾਂ ਪਿਓ ਪਰ ਹਰ ਸੁਣੈ ਵੇਦ। ਸਾਡਾ ਵੇਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਾਣੀ ਹੈ। ਮਾਂ ਪਿਓ ਪਰ ਹਰ ਸੁਣੈ ਵੇਦ, ਭੇਦ ਨਾ ਜਾਣੈ ਕਥਾ ਕਹਾਣੀ। ਮਾਂ ਪਿਓ ਪਰ ਹਰ ਕਰੈ ਤਪ, ਵਣ ਖੰਡ ਭੁੱਲਾ ਫਿਰੈ ਬਿਬਾਣੀ। ਮਾਂ ਪਿਓ ਪਰ ਹਰ ਕਰੈ ਪੂਜ, ਦੇਵੀ ਦੇਵ ਨਾ ਸੇਵ ਕਮਾਣੀ। ਮਾਂ ਪਿਓ ਪਰ ਹਰ ਨਹਾਵਣਾ, ਅੱਠ ਸੱਠ ਤੀਰਥ ਘੁੰਮਣ ਬਾਣੀ। ਗੁਰਸਿੱਖੋ, ਸਾਡੇ ਪਾਵਨ ਅਸਥਾਨਾਂ ਤੇ ਸਰੋਵਰ ਨੇ। ਮਹਾਰਾਜ ਜੀ ਨੇ ਹੁਕਮ ਕੀਤਾ, ਜਾਓ ਭਾਈ ਗੁਰਸਿੱਖੋ ਇਸ਼ਨਾਨ ਜ਼ਰੂਰ ਕਰੋ, ਕਰਨਾ ਵੀ ਚਾਹੀਦਾ, ਪਰ ਜੇ ਮਾਪਿਆਂ ਦਾ ਨਿਰਾਦਰ ਕੀਤਾ ਫਿਰ ਪ੍ਰਵਾਨ ਨਹੀਂ, ਫਿਰ ਤਾਂ ਗੋਤੇ ਖਾਣ ਦੇ ਬਰਾਬਰ ਹੈ ਘੁੰਮਣ ਬਾਣੀ ਦੇ ਵਿੱਚ। ਮਾਂ ਪਿਓ ਪਰ ਹਰ ਨਹਾਵਣਾ, ਅੱਠ ਸੱਠ ਤੀਰਥ ਘੁੰਮਣ ਬਾਣੀ। ਹੁਣ ਅਗਲਾ ਵਚਨ ਸੁਣਿਓ।
ਬਾਬਾ ਜੀ ਕਹਿੰਦੇ, ਭਾਈ ਸਾਹਿਬ ਜੀ ਕਹਿੰਦੇ ਨੇ, ਮਾਂ ਪਿਓ ਪਰ ਹਰ ਕਰੈ ਦਾਨ, ਮਾਪਿਆਂ ਦਾ ਕੀਤਾ ਤਿਆਗ ਤੇ ਲੋਕ ਦਿਖਾਵੇ ਦੇ ਲਈ, ਵਾਹ ਖੱਟਣ ਦੇ ਲਈ ਦਾਨ ਕਰਦਾ ਫਿਰਦਾ ਜੀ। ਕਦੇ ਮਾਪਿਆਂ ਨੂੰ ਪਾਣੀ ਦਾ ਗਲਾਸ ਤੱਕ ਨਹੀਂ ਜੇ ਪੁੱਛਿਆ। ਹੁਣ ਭਾਈ ਸਾਹਿਬ ਜੀ ਕੀ ਕਹਿੰਦੇ ਨੇ? ਭਾਈ ਸਾਹਿਬ ਜੀ ਕਹਿੰਦੇ ਨੇ, ਮਾਂ ਪਿਓ ਪਰ ਹਰ ਕਰੈ ਦਾਨ, ਕੌਣ ਹੈ ਉਹ? ਬੇਈਮਾਨ, ਅਗਿਆਨ ਪ੍ਰਾਣੀ। ਉਹ ਅਗਿਆਨੀ ਹੈ, ਉਹ ਬੇਈਮਾਨ ਹੈ। ਬੇਸ਼ੱਕ ਉਤੋਂ ਗਾਤਰਾ ਹੋਵੇ, ਮੁਆਫ ਕਰਨਾ ਜੀ, ਕਿਰਪਾਨ ਪਾਈ ਹੋਵੇ, ਸੱਚਾਈ ਹੈ। ਵੇਸ਼ ਧਾਰਮਿਕ ਅੰਮ੍ਰਿਤ ਛਕਣਾ ਹਰ ਇੱਕ ਸਿੱਖ ਦੇ ਲਈ ਜ਼ਰੂਰੀ ਹੈ। ਇਹ ਸਾਡੀ ਪਹਿਲੀ ਰਹਿਤ ਹੈ। ਪ੍ਰਥਮ ਰਹਿਤ ਜਿਹ ਜਾਨ ਖੰਡੇ ਕੀ ਪਾਹੁਲ ਛਕੈ। ਇੱਥੇ ਹੀ ਬਸ ਨਹੀਂ ਕਰਨੀ, ਇਹ ਸਾਡਾ ਸਿੱਖੀ ਦੇ ਵਿੱਚ ਦਾਖਲਾ ਆ, ਇਸ ਘਰ ਦੇ ਵਿੱਚ ਦਾਖਲਾ ਵਾ, ਦਾਖਲਾ ਜ਼ਰੂਰੀ ਹੈ। ਪਰ ਜੇਕਰ ਦਾਖਲਾ ਲੈ ਕਰਕੇ ਵੀ ਪੜ੍ਹਾਈ ਨਾ ਕੀਤੀ, ਅਭਿਆਸ ਨਾ ਕੀਤਾ, ਗੁਰੂ ਦੀ ਗੱਲ ਨਾ ਮੰਨੀ, ਭਾਈ ਸਾਹਿਬ ਜੀ ਕਹਿੰਦੇ ਮਾਂ ਪਿਓ ਪਰ ਹਰ ਕਰੈ ਦਾਨ ਬੇਈਮਾਨ ਬੇਈਮਾਨ। ਬੇਸ਼ੱਕ ਵੇਸ਼ ਭੂਸ਼ਾ ਧਾਰਮਿਕ ਹੈ ਤੇ ਸੰਗਤ ਜੀ ਉਹ ਕੌਣ ਹੈ? ਧਰਮ ਤੋਂ ਰਹਿਤ, ਬੇਰਹਿਤ ਈਮਾਨ ਧਰਮ। ਉਹ ਧਰਮੀ ਹੈ, ਉਹ ਧਰਮੀ ਬੰਦਾ ਨਹੀਂ, ਉਹ ਬੇਈਮਾਨ ਹੈ। ਕਰੀ ਜਾਵੇ ਦਾਨ, ਮਹਾਰਾਜੀਆਂ ਨੂੰ ਨਹੀਂ ਜੇ ਪ੍ਰਵਾਨ। ਬੇਈਮਾਨ ਅਗਿਆਨ ਪ੍ਰਾਣੀ, ਮਾਂ ਪਿਓ ਪਰ ਹਰ ਕਰੈ ਵਰਤ। ਬਾਹਰਲੇ ਵਰਤ ਮਨਾ ਜੀ, ਮਨਾ ਕੀਤੇ ਨੇ। ਛੋਡਾ ਹੈ ਅੰਨ ਕਰਹਿ ਪਾਖੰਡ, ਨਾ ਸੁਹਾਗਣ ਨਾ ਉਹੇ ਰੰਡ। ਪਰ ਇੰਦਰੀਆਂ ਦੇ ਵੀ ਤਾਂ ਵਰਤ ਨੇ। ਮੈਂ ਕਿਸੇ ਦਾ ਮਾੜਾ ਨਹੀਂ ਜੇ ਤੱਕਦਾ, ਮਾੜਾ ਨਹੀਂ ਸੁਣਦਾ, ਮੈਂ ਮਿੱਠਾ ਬੋਲਦਾ, ਕਿਸੇ ਨੂੰ ਮਾੜਾ ਨਹੀਂ ਜੇ ਬੋਲਦਾ। ਮੈਂ ਪੰਜਾਂ ਵਿਸ਼ਿਆਂ ਤੋਂ ਦੂਰ ਹਾਂ। ਸ਼ਬਦ ਸਪਰਸ਼ ਰੂਪ ਰਸ ਗੰਧ, ਮੈਂ ਦੂਰ ਆ ਇਹਨਾਂ ਤੋਂ। ਪਰ ਭਾਈ ਸਾਹਿਬ ਜੀ ਕਹਿੰਦੇ ਮਾਂ ਪਿਓ ਪਰ ਹਰ ਕਰੈ ਵਰਤ, ਮਰ ਮਰ ਜੰਮੈ ਭਰਮ ਭੁਲਾਣੀ। ਕਹਿੰਦੇ ਰੱਖੀ ਜਾ ਵਰਤ, ਮਾਪਿਆਂ ਦਾ ਤਿਆਗ ਕੀਤਾ ਤੇ ਮਰੇਗਾ ਜੰਮੇਗਾ, ਚੁਰਾਸੀ ਲੱਖ ਦੇ ਗੇੜ ਦੇ ਵਿੱਚ ਪਵੇਗਾ। ਕਿਉਂ ਪਵੇਗਾ? ਉਹ ਗੁਰੂ ਕਹਿੰਦਾ ਜੇ ਮਾਪਿਆਂ ਦਾ ਸਤਿਕਾਰ ਕਰ। ਗੁਰੂ ਤਾਂ ਕਹਿੰਦਾ ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਉਹ ਪਾਪੀ ਬਣ ਜਾਂਦਾ ਜੇ। ਤੇ ਭਾਈ ਸਾਹਿਬ ਜੀ ਕਹਿੰਦੇ ਕਿਉਂ ਸਭ ਕੁਝ ਨਿਸ਼ਫਲ ਕਿਉਂ ਹੈ? ਗੁਰ ਪਰਮੇਸ਼ਰ ਸਾਰ ਨਾ ਜਾਣੀ, ਜੋ ਗੁਰੂ ਨੇ ਆਖਿਆ ਉਹ ਗੱਲ ਮੰਨੀ ਨਹੀਂ, ਮੰਨੀ ਨਹੀਂ। ਦਿੱਤਾ ਸਮਾਂ ਸਮਾਪਤ, ਇੱਕ ਬੇਨਤੀ ਕਰਕੇ ਸੰਪੂਰਨਤਾ ਹੀ ਕਰਦੇ ਹਾਂ।
ਸੰਗਤ ਜੀ, ਵਰਤ ਨੇਮ, ਗੁਰਬਾਣੀ ਦਾ ਅਭਿਆਸ ਬੇਸ਼ੱਕ ਥੋੜਾ ਘੱਟ ਕਰ ਲਓ, ਬੇਸ਼ੱਕ ਘੱਟ ਹੋ ਜਾਵੇ, ਪਰ ਜਿਹੜਾ ਗੁਰਸਿੱਖ ਮਾਪਿਆਂ ਦਾ ਸਤਿਕਾਰ ਕਰਦਾ ਹੈ ਨਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਉਹਦੇ ਉੱਤੇ ਬਹੁਤ ਬਹੁਤ ਰੀਝਦੇ ਨੇ। ਫਿਰ ਉਸ ਗੁਰਸਿੱਖ ਨੂੰ ਕਿਸੇ ਬਾਬੇ ਨੂੰ, ਕਿਸੇ ਭਾਈ ਨੂੰ ਜਾ ਕੇ ਇਹ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਭਾਈ ਸਾਹਿਬ ਜੀ, ਬਾਬਾ ਜੀ, ਮੇਰਾ ਆਹ ਕਾਜ ਅੜਿਆ ਜੇ, ਆਹ ਕਾਰਜ ਨਹੀਂ ਜੇ ਹੁੰਦਾ, ਮੇਰੀ ਅਰਦਾਸ ਬੇਨਤੀ ਕਰ ਦਿਓ। ਉਹਦੀ ਆਪਣੀ ਕੀਤੀ ਅਰਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦਰ ਤੇ ਪ੍ਰਵਾਨ ਹੋ ਜਾਂਦੀ। ਕਿਉਂ? ਗੁਰੂ ਦੀ ਪ੍ਰਸੰਨਤਾ, ਗੁਰੂ ਦੀ ਕਿਰਪਾ ਹੈ ਉਹਦੇ ਉੱਤੇ। ਸੋ ਸੰਗਤ ਜੀ, ਮੈਂ ਬੇਨਤੀ ਕਰਾਂ, ਜਿੱਥੇ ਆਪਾਂ ਗੁਰਬਾਣੀ ਦਾ ਅਭਿਆਸ ਕਰਨਾ ਹੈ, ਗੁਰੂ ਵਾਲੇ ਬਣਨਾ ਹੈ, ਉੱਥੇ ਆਪਣੇ ਮਾਪਿਆਂ ਦਾ ਵੀ ਸਤਿਕਾਰ ਕਰਨਾ ਹੈ। ਹਉਮੈ ਦੀ ਮੈਲ ਤੋਂ ਰਹਿਤ ਹੋ ਕਰਕੇ, ਭਜਨ ਬੰਦਗੀ ਕਰਕੇ ਸੰਗਤ ਜੀ ਆਪਣੇ ਲੋਕ ਸੁਖੀਏ ਪਰਲੋਕ ਸੁਹੇਲੇ ਕਰਨੇ ਨੇ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਦਾਸਰੇ ਦੇ ਵੱਲੋਂ ਜਿੱਥੇ ਸਾਰੀਆਂ ਸੰਗਤਾਂ ਦਾ ਧੰਨਵਾਦ, ਉੱਥੇ ਮੇਰੇ ਪ੍ਰਬੰਧਕ ਵੀਰਾਂ ਦਾ ਧੰਨਵਾਦ, ਉੱਥੇ ਸੰਗਤ ਵਿੱਚ ਅਤੀ ਸਤਿਕਾਰਯੋਗ ਗਿਆਨੀ ਮਲਕੀਤ ਸਿੰਘ ਜੀ, ਐਡੀਸ਼ਨਲ ਹੈੱਡ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਐਡੀਸ਼ਨਲ ਮੈਨੇਜਰ ਭਾਈ ਗੁਰਪ੍ਰੀਤ ਸਿੰਘ ਜੀ, ਉਹ ਵੀ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ। ਕੋਟਾਨ ਕੋਟ ਸ਼ੁਕਰ ਧੰਨਵਾਦ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦਾ, ਪੰਜ ਪਿਆਰੇ ਸਾਹਿਬਾਨ ਜੀ ਦਾ। ਸੋ ਸੰਗਤ ਜੀ, ਭੁੱਲ ਚੁੱਕ ਦੀ ਖਿਮਾ, ਫਤਿਹ ਬੁਲਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।